ਪੰਜਾਬ ਸਰਕਾਰ ਵੱਲੋਂ ਹਾਲ ਵਿੱਚ ਹੀ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਸੀ, ਨਤੀਜੇ ਆ ਚੁੱਕੇ ਨੇ, ਹਾਲੇ ਤੱਕ ਮੇਅਰ ਨਹੀਂ ਬਣਿਆ। ਲੇਕਿਨ ਹੁਣ ਸ਼ਹਿਰਾਂ ਦੇ ਮੇਅਰ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਆ। ਪੰਜੇ ਜਿਹੜੇ ਨਗਰ ਨਿਗਮ ਨੇ, ਉਹਨਾਂ ਦੇ ਮੇਅਰ ਅਹੁਦੇ ਜਿਹੜੇ ਨੇ ਉਹ ਜਨਰਲ ਰੱਖ ਦਿੱਤੇ ਗਏ ਨੇ, ਜਦ ਕਿ ਲੁਧਿਆਣਾ ਦੇ ਵਿੱਚ ਪਹਿਲੀ ਵਾਰ ਇੱਕ ਔਰਤ ਮੇਅਰ ਚੁਣੀ ਜਾਏਗੀ। ਸਰਕਾਰ ਵੱਲੋਂ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਆ ਕਿ ਪੰਜ ਨਿਗਮਾਂ 'ਚ ਮੇਅਰ ਲਗਾਉਣ ਦੀ ਜਿਹੜੀ ਤਿਆਰੀ ਆ, ਉਹਦੇ ਤਹਿਤ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਲੁਧਿਆਣਾ ਵਾਸਤੇ ਔਰਤ ਵਾਸਤੇ ਮੇਅਰ ਦਾ ਅਹੁਦਾ ਰਾਖਵਾਂ ਕੀਤਾ ਗਿਆ, ਜਦ ਕਿ ਚਾਰ ਨਿਗਮਾਂ ਦੇ ਜਿਹੜੇ ਮੇਅਰ ਨੇ ਉਹ ਜਨਰਲ ਕੈਟਾਗਰੀ ਤੋਂ ਬਣਾਏ ਜਾਣਗੇ। ਅਗਰ ਲੁਧਿਆਣਾ ਦੀ ਗੱਲ ਕੀਤੀ ਜਾਵੇ, ਪੰਜਾਬ ਦਾ ਵੱਡਾ ਤੇ ਕਮਾਈ ਵਾਲਾ ਸ਼ਹਿਰ, ਉੱਥੇ ਪਹਿਲੀ ਦਫਾ ਜਦੋਂ ਦਾ ਨਗਰ ਨਿਗਮ ਬਣਿਆ, ਉੱਥੇ ਇੱਕ ਔਰਤ ਨੂੰ ਮੇਅਰ ਬਣਨ ਦਾ ਮੌਕਾ ਮਿਲੇਗਾ। ਪੰਜਾਬ ਸਰਕਾਰ ਵੱਲੋਂ ਜਿਹੜੇ ਨਿਗਮਾਂ ਦੇ ਮੇਅਰ ਦੇ ਅਹੁਦੇ ਲਈ ਜਿਹੜੀ ਨੋਟੀਫਿਕੇਸ਼ਨ ਰਾਖਵਾਂਕਰਨ ਨੂੰ ਲੈ ਕੇ ਜਾਰੀ ਕੀਤਾ ਗਿਆ, ਉਹਦੇ ਵਿੱਚ ਸਥਾਨਕ ਸਰਕਾਰਾਂ ਵਿਭਾਗ ਵੱਲੋਂ ਜਾਰੀ ਨੋਟੀਫਿਕੇਸ਼ਨ 'ਚ ਦੱਸਿਆ ਗਿਆ ਕਿ ਨਗਰ ਨਿਗਮ ਲੁਧਿਆਣਾ ਦੇ ਮੇਅਰ ਦਾ ਅਹੁਦਾ ਮਹਿਲਾ ਲਈ, ਔਰਤ ਲਈ ਰਾਖਵਾਂ ਹੋਏਗਾ, ਜਦਕਿ ਨਗਰ ਨਿਗਮ ਪਟਿਆਲਾ, ਫਗਵਾੜਾ, ਜਲੰਧਰ ਅਤੇ ਅੰਮ੍ਰਿਤਸਰ ਦਾ ਮੇਅਰ ਅਹੁਦਾ ਜਨਰਲ ਕੈਟਾਗਰੀ ਵਾਸਤੇ ਰੱਖਿਆ ਗਿਆ। 21 ਦਸੰਬਰ ਨੂੰ ਪੰਜ ਨਗਰ ਨਿਗਮਾਂ ਅਤੇ 43 ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਸੀ। ਪੰਜਾਬ ਸਰਕਾਰ ਨੇ 17 ਦਿਨਾਂ ਬਾਅਦ ਮੇਅਰ ਦਾ ਰਾਖਵਾਂਕਰਨ ਦਾ ਫੈਸਲਾ ਕੀਤਾ ਹੈ। ਸਥਾਨਕ ਸਰਕਾਰਾਂ ਵਿਭਾਗ ਨੇ The Punjab Reservation for the Office of the Mayor of Municipal Corporation Rules 2017 ਅਧੀਨ ਦਰਜ ਸ਼ਡਿਊਲ ਦੇ ਰੋਸਟਰ ਪੁਆਇੰਟ ਅਨੁਸਾਰ ਇਹ ਰਾਖਵਾਂਕਰਨ ਕੀਤਾ ਹੈ। ਬੇਸ਼ੱਕ ਚੋਣ ਨਤੀਜੇ 21 ਦਸੰਬਰ ਨੂੰ ਆ ਗਏ ਸਨ, ਪਰ ਇਹਨਾਂ ਨਿਗਮਾਂ ਦੇ ਮੇਅਰ ਦਾ ਫੈਸਲਾ ਹਾਲੇ ਵੀ ਅੱਧ ਵਿਚਾਲੇ ਲਟਕਿਆ ਪਿਆ ਹੈ। ਨਗਰ ਨਿਗਮ ਪਟਿਆਲਾ ਦੀ ਚੋਣ ਵਿੱਚ aam aadmi party ਨੂੰ ਸਪਸ਼ਟ ਬਹੁਮਤ ਪ੍ਰਾਪਤ ਹੋਇਆ, ਜਦਕਿ ਜਲੰਧਰ ਅਤੇ ਲੁਧਿਆਣਾ ਨਿਗਮ ਦੀ ਚੋਣ ਵਿੱਚ ਆਪ ਚਾਹੇ ਸਭ ਤੋਂ ਵੱਡੀ ਪਾਰਟੀ ਉੱਭਰੀ ਆ, ਲੇਕਿਨ ਫਿਰ ਵੀ ਉਹਨਾਂ ਨੂੰ ਬਹੁਮਤ ਨਹੀਂ ਮਿਲਿਆ, ਜਦਕਿ ਅੰਮ੍ਰਿਤਸਰ ਤੇ ਫਗਵਾੜਾ ਦੇ ਵਿੱਚ ਕਾਂਗਰਸ ਪਾਰਟੀ ਦਾ ਹੱਥ ਉੱਪਰ ਆ। ਪਟਿਆਲਾ 'ਚ 53 ਵਾਰਡਾਂ ਦੇ ਨਤੀਜੇ ਐਲਾਨੇ ਗਏ, ਜਿਸ ਵਿੱਚੋਂ 43 ਵਾਰਡਾਂ ਤੇ aam aadmi party ਦੀ ਜਿੱਤ ਹੋਈ ਸੀ। ਜਲੰਧਰ ਨਿਗਮ ਵਿੱਚ 85 ਵਾਰਡਾਂ ਵਿੱਚੋਂ aam aadmi party ਨੇ 38 ਸੀਟਾਂ ਹਾਸਲ ਕੀਤੀਆਂ ਸੀ। ਇਸੇ ਤਰ੍ਹਾਂ ਲੁਧਿਆਣਾ ਨਗਰ ਨਿਗਮ ਦੇ ਵਿੱਚ 95 ਚੋਂ 41 ਵਾਰਡ aam aadmi party ਨੇ ਜਿੱਤੇ, ਜਦਕਿ ਅੰਮ੍ਰਿਤਸਰ ਨਗਰ ਨਿਗਮ ਦੀਆਂ 85 ਸੀਟਾਂ ਚੋਂ 40 ਸੀਟਾਂ ਲੈ ਕੇ ਕਾਂਗਰਸ ਪਾਰਟੀ ਵੱਡੀ ਪਾਰਟੀ ਦੇ ਤੌਰ ਤੇ ਉੱਭਰੀ ਸੀ। ਨਗਰ ਨਿਗਮ ਐਕਟ ਮੁਤਾਬਕ ਨਗਰ ਨਿਗਮ ਚੋਣਾਂ ਦੇ 1 ਮਹੀਨੇ ਦੇ ਅੰਦਰ ਅੰਦਰ ਮੇਅਰ ਦੇ ਅਹੁਦੇ ਦੀ ਚੋਣ ਕਰਨੀ ਹੁੰਦੀ ਹੈ। ਇਸ ਲਈ 22 ਜਨਵਰੀ ਤੋਂ ਪਹਿਲਾਂ ਪਹਿਲਾਂ ਹੁਣ ਸਾਰੀਆਂ ਨਿਗਮਾਂ ਵਿੱਚ ਨਵੇਂ ਮੇਅਰ ਲਗਾਉਣ ਦੀ ਤਿਆਰੀ ਸ਼ੁਰੂ ਹੋ ਚੁੱਕੀ ਹੈ। ਮੇਅਰ ਦੀ ਚੋਣ ਕਰਨ ਲਈ ਕੌਂਸਲਰਾਂ ਨੂੰ ਮੰਡਲ ਕਮਿਸ਼ਨਰਾਂ ਵੱਲੋਂ ਸਹੁੰ ਚੁਕਾਈ ਜਾਂਦੀ ਹੈ ਅਤੇ ਇਸ ਲਈ ਨਿਗਮ ਪ੍ਰਸ਼ਾਸਨ ਵੱਲੋਂ ਮੀਟਿੰਗ ਦਾ ਏਜੰਡਾ ਵੀ ਤਿਆਰ ਕੀਤਾ ਜਾਂਦਾ ਹੈ। ਮੇਅਰ ਦੀ ਚੋਣ ਦੇ ਨਾਲ ਨਾਲ ਹੀ ਇਹਨਾਂ ਸ਼ਹਿਰਾਂ ਦੇ ਵਿੱਚ ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਵੀ ਚੋਣ ਕੀਤੀ ਜਾਵੇਗੀ। ਸਭ ਤੋਂ ਵੱਡੀ ਗੱਲ ਕਿ ਪੰਜ ਨਗਰ ਨਿਗਮ, ਜਿਹਦੇ ਚ ਅੰਮ੍ਰਿਤਸਰ, ਜਲੰਧਰ, ਪਟਿਆਲਾ, ਲੁਧਿਆਣਾ ਤੇ ਫਗਵਾੜਾ, ਇਹਨਾਂ ਵਿੱਚ ਇੱਕ ਵੀ ਜਿਹੜਾ ਮੇਅਰ ਦਾ ਅਹੁਦਾ ਉਹ ਐਸਸੀ ਭਾਈਚਾਰੇ ਵਾਸਤੇ ਨਹੀਂ ਰੱਖਿਆ ਗਿਆ। ਇਹ ਵੀ ਆਪਣੇ ਆਪ 'ਚ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਕੀ ਜਿੱਥੇ ਪੰਜ ਜਿਹੜੇ ਮੇਅਰ ਨੇ ਜਨਰਲ ਕੈਟਾਗਰੀ ਤੋਂ ਚੁਣੇ ਜਾਣਗੇ, ਉੱਥੇ ਜਿਹੜਾ ਸੀਨੀਅਰ ਡਿਪਟੀ ਮੇਅਰ ਜਾਂ ਡਿਪਟੀ ਮੇਅਰ ਦੇ ਅਹੁਦੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਕੌਂਸਲਰਾਂ ਨੂੰ ਦਿੱਤੇ ਜਾਣਗੇ। ਹਾਲਾਂਕਿ aam aadmi party ਬਾਬਾ ਸਾਹਿਬ ਨੂੰ ਲੈ ਕੇ ਕਾਫੀ ਵਿਸ਼ਵਾਸ ਰੱਖਦੀ ਆ। ਸਰਕਾਰੀ ਦਫ਼ਤਰਾਂ ਦੇ ਵਿੱਚ ਜਿੱਥੇ ਇੱਕ ਪਾਸੇ ਬਾਬਾ ਸਾਹਿਬ ਦੀ ਫੋਟੋ ਲੱਗੀ ਹੋਈ ਆ, ਦੂਜੇ ਪਾਸੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਣਾ ਦੀ ਫੋਟੋ ਲੱਗੀ ਹੈ। ਪਰ ਫਿਰ ਵੀ ਪੰਜਾਬ ਦੇ ਪੰਜ ਨਗਰ ਨਿਗਮਾਂ ਦੇ ਵਿੱਚ ਅਗਰ ਮੇਅਰ ਅਹੁਦੇ ਦੀ ਗੱਲ ਕੀਤੀ ਜਾਵੇ ਤਾਂ ਸਾਰੇ ਮੇਅਰ ਅਹੁਦੇ ਜਨਰਲ ਕੈਟਾਗਰੀ ਵਾਸਤੇ ਰੱਖੇ ਗਏ ਨੇ। ਤੇ ਲੁਧਿਆਣੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਪਹਿਲੀ ਦਫਾ ਇੱਕ ਔਰਤ ਨੂੰ, ਲੁਧਿਆਣਾ ਜਿਹੜਾ ਪੰਜਾਬ ਦਾ ਮੈਟਰੋ ਤੇ ਕਮਾਈ ਵਾਲਾ ਸ਼ਹਿਰ ਮੰਨਿਆ ਜਾਂਦਾ, ਉੱਥੇ ਇੱਕ ਔਰਤ ਨੂੰ ਮੇਅਰ ਬਣਨ ਦਾ ਮੌਕਾ ਮਿਲੇਗਾ। ਹਾਲਾਂਕਿ ਇਸ ਸ਼ਹਿਰ ਦੇ ਵਿੱਚ aam aadmi party ਦੇ ਦੋ ਐਮਐਲਏ, ਉਹਨਾਂ ਦੀਆਂ ਪਤਨੀਆਂ ਵੀ ਇਹਨਾਂ ਚੋਣਾਂ ਵਿੱਚ ਉਹਨਾਂ ਦੀ ਬੁਰੀ ਤਰ੍ਹਾਂ ਹਾਰ ਹੋਈ ਸੀ, ਲੇਕਿਨ ਹੁਣ ਭੱਜ ਦੌੜ ਸ਼ੁਰੂ ਹੋ ਚੁੱਕੀ ਆ। ਮੇਅਰ ਅਹੁਦੇ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਲਈ ਅੱਜ ਕੱਲ੍ਹ aam aadmi party ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਘਰ ਕਾਫੀ ਵੱਡੇ ਪੱਧਰ ਤੇ ਸਿਆਸੀ ਹਲਚਲਾਂ ਕਾਫੀ ਲੰਮੇ ਸਮੇਂ ਤੋਂ ਚੱਲ ਰਹੀਆਂ। ਫਾਈਨਲ ਜਿਹੜਾ ਫੈਸਲਾ ਉਹ aam aadmi party ਦੇ ਸੂਬਾ ਪ੍ਰਧਾਨ ਅਤੇ ਸੰਦੀਪ ਪਾਠਕ ਹੋਣਾ ਕਰਨਾ ਕਿ ਕਿਹੜੇ ਸ਼ਹਿਰ ਦੇ ਵਿੱਚ ਕਿਸ aam aadmi party ਦੇ ਕੌਂਸਲਰ ਨੂੰ ਮੇਅਰ ਬਣਾਇਆ ਜਾਏਗਾ। ਲੇਕਿਨ aam aadmi party ਨੇ ਸਿਆਸੀ ਸਰਗਰਮੀਆਂ ਤੇਜ਼ ਕਰ ਦਿੱਤੀਆਂ। ਉਧਰ ਹੀ ਕਾਂਗਰਸ ਪਾਰਟੀ ਹਾਲੇ ਤੱਕ ਅੰਮ੍ਰਿਤਸਰ ਅਤੇ ਫਗਵਾੜੇ ਵਿੱਚ ਵੀ ਫੈਸਲਾ ਨਹੀਂ ਕਰ ਸਕੀ ਕਿ ਉਹਨਾਂ ਨੇ ਮੇਅਰ ਕਿਸ ਨੂੰ ਬਣਾਉਣਾ। ਹਾਲਾਂਕਿ ਅੰਮ੍ਰਿਤਸਰ ਵਾਸਤੇ ਵੀ ਕਾਂਗਰਸ ਪਾਰਟੀ ਨੂੰ 3-4 ਕੌਂਸਲਰਾਂ ਦੀ ਜ਼ਰੂਰਤ ਹੈ, ਲੇਕਿਨ ਉਧਰ aam aadmi party ਨੇ ਆਪਣੇ ਮੇਅਰ ਬਣਾਉਣ ਵਾਸਤੇ ਜੋੜ ਤੋੜ ਸ਼ੁਰੂ ਕਰ ਦਿੱਤੇ ਨੇ। ਫਗਵਾੜਾ ਤੇ ਅੰਮ੍ਰਿਤਸਰ ਤੇ ਲੁਧਿਆਣਾ ਦੇ ਵਿੱਚ ਵੀ ਕਈ ਆਜ਼ਾਦ ਕੌਂਸਲਰ, ਕਈ ਅਕਾਲੀ ਕੌਂਸਲਰ ਤੇ ਕਈ ਕਾਂਗਰਸ ਨਾਲ ਸੰਬੰਧ ਰੱਖਣ ਵਾਲੇ ਕੌਂਸਲਰਾਂ ਨੂੰ aam aadmi party ਦੇ ਵਿੱਚ ਸ਼ਾਮਲ ਕਰਵਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਮੰਨਿਆ ਜਾ ਰਿਹਾ ਕਿ aam aadmi party ਸਰਕਾਰੀ ਸਿਸਟਮ ਦੇ ਜ਼ੋਰ ਦੇ ਨਾਲ ਪਟਿਆਲੇ ਦੇ ਨਾਲ ਨਾਲ ਬਾਕੀ ਸ਼ਹਿਰਾਂ ਦੇ ਵਿੱਚ ਵੀ ਮੇਅਰ ਬਣਾਉਣ ਵਿੱਚ ਕਾਮਯਾਬ ਹੋ ਜਾਵੇਗੀ। ਲੇਕਿਨ ਫਿਲਹਾਲ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ, ਪੰਜਾਂ ਸ਼ਹਿਰਾਂ ਦੇ ਜਿਹੜੇ ਮੇਅਰ ਆ ਉਹ ਜਨਰਲ ਕੈਟਾਗਰੀ ਦੇ ਨਾਲ ਹੀ ਸੰਬੰਧ ਰੱਖਣ ਵਾਲੇ ਕੌਂਸਲਰ ਚੁਣੇ ਜਾਣਗੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।